ਬਾਈ ਗੋਪੀ ਮੋਟੇ ਦੀ ਨਾ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਨੂੰ ਵੀ ਦਿਖਾਉਣੇ ਆ ਤੇ ਝੂਠ ਤੇ ਸੱਚ ਦਾ ਨਤਾਰਾ ਕਰਾਂਗੇ ਆਪਾਂ। ਦੋ ਵੀਡੀਓ ਤੁਹਾਨੂੰ ਦਿਖਾਉਣੀਆਂ, ਇੱਕ ਵੇਖੋ ਪਹਿਲਾਂ ਤੁਸੀਂ, ਇਹ ਦੇਖੋ।
ਜਦੋਂ ਮੇਰਾ ਵਿਆਹ ਹੋਇਆ ਨਾ ਤੇ ਇੱਕ ਮੇਰੇ ਘਰ ਵਾਲੀ ਦੀ ਭੂਆ ਸੀਗੀ ਤੇ ਉਹ ਕਿਹਾ ਕਰੇ ਅਖੇ ਤੂੰ ਅਖੇ ਨਾ ਉਹ ਐਂ ਲੱਗਦਾ ਜਿਵੇਂ ਛੇਤੀ ਬੋਡਾ ਜਾ ਹੋਏਗਾ ਤੇ ਅਖੇ ਸਾਡੀ ਅਖੇ ਸਾਡੀ ਅਖੇ ਕੁੜੀ ਤੇ ਜੋਬਨ ਬਾਹਲਾ।
ਹੂੰ ਓਹ
ਉਹ ਮੈਂ ਕਿਹਾ ਜੱਟ ਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ, ਦੁੱਧ ਦਈਆਂ, ਮੈਂ ਕਿਹਾ ਸਾਰੀ ਉਮਰ ਕਿੱਕ ਤੇ ਹੀ ਰਹੂ। ਮੈਂ ਅੱਜ ਵੀ ਕਿੱਕ ਤੇ ਆ, ਉਹ ਹੋਰ ਹੀ ਬਿਰਧ ਜੀ ਹੋ ਗਈ, ਉਹ ਹੋਰ ਹੀ ਬਿਰਧ ਜੀ ਹੋ ਗਈ। ਰੋਡਵੇ ਦੀ ਬੱਸ ਵਾਂਗੂ ਚੱਲਦੀ ਆ, ਪਿੱਛਾ ਜਾਂ ਹੋਰ ਪਾਸੇ ਜਾਂਦਾ, ਅੱਗਾ ਜਾਂ ਹੋਰ ਪਾਸੇ ਜਾਂਦਾ। ਮੈਂ ਹੁਣ ਕਿਤੇ ਪੁੱਛਣ ਵਾਲਾ ਹੋਵੇ ਇਹਦੀ ਭੂਆ ਤੋਂ ਵੀ ਮੈਂ ਮੈਂ ਕਿਹਾ ਮੈਂ ਤਾਂ ਅੱਜ ਵੀ ਮਜੀਠ ਗਿਆ, ਮਾੜਾ ਜਿਹਾ ਮੁੱਛ ਨੂੰ ਐਂ ਕਰ ਲੈਂਦਾ ਕਿ ਨਹੀਂ।
ਸਹੀ ਹੈ, ਸਹੀ ਹੈ।
ਹਾਂ।
ਆਹ ਵੀਡੀਓ ਤੁਸੀਂ ਦੇਖ ਲਈ ਬਾਈ, ਇਹਦੀਆਂ ਕਰਤੂਤਾਂ, ਇਹਦੀ ਜ਼ਬਾਨ। ਫਿਰ ਆਪਾਂ ਨੂੰ ਕਹਿਣਗੇ ਵੀਡੀਓ ਪਾਉਂਦੇ ਆ। ਆਪਾਂ ਤਾਂ ਇਹਦੀ ਝੂਠ ਤੇ ਸੱਚ ਦਾ ਨਤਾਰਾ ਕਰਨਾ। ਇੱਕ ਤੁਹਾਨੂੰ ਹੋਰ ਵੀਡੀਓ ਦਿਖਾਊਂਗਾ, ਜੇ ਤੁਹਾਨੂੰ ਗਲਤ ਲੱਗੇ ਤਾਂ ਗਲਤ ਕਹਿ ਦਿਓ ਬਾਈ, ਜੇ ਸਹੀ ਲੱਗੇ ਤਾਂ ਸਹੀ ਕਹਿ ਦਿਓ ਤੇ ਸ਼ੇਅਰ ਕਰ ਦਿਓ। ਤੁਹਾਨੂੰ ਵੀਡੀਓ ਇੱਕ ਹੋਰ ਦਿਖਾਊਂਗਾ ਮੈਂ, ਤੇ ਪਹਿਲਾਂ ਇਹ ਦੇਖੋ ਵੀ ਇਹਨੇ ਕੀ ਬੋਲਿਆ। ਇਹ ਯਾਰ ਵਾਰੀ-ਵਾਰੀ ਆਪਾਂ ਇਹਦੀ ਪਰਸਨਲ ਲਾਈਫ 'ਚ ਜਾਣਾ ਨਹੀਂ ਚਾਹੁੰਦੇ, ਪਰ ਜਦੋਂ ਸੋਸ਼ਲ ਮੀਡੀਆ 'ਚ ਬਾਹਰ ਆ ਜੇ ਨਾ, ਜਦੋਂ ਟੀਵੀ ਤੇ ਆ ਜੇ ਜਾਂ ਮੋਬਾਈਲਾਂ 'ਚ ਆ ਜੇ ਲੋਕਾਂ ਦੇ, ਉਦੋਂ ਪਰਸਨਲ ਨਹੀਂ ਰਹਿੰਦੀ ਕੋਈ ਵੀ ਗੱਲ। ਤੇ ਇਹ ਯਾਰ ਆਪਦੀ ਵਾਈਫ ਨੂੰ ਵਾਰੀ-ਵਾਰੀ ਭੰਡਦਾ। ਆਪਾਂ ਨੂੰ ਤੁਸੀਂ ਦੱਸੋ ਵੀ ਤੁਹਾਨੂੰ ਚੰਗਾ ਲੱਗਦਾ ਇਹ ਵਾਰੀ-ਵਾਰੀ ਉਸੇ ਨੂੰ ਵਿਚਾਰੀ ਨੂੰ, ਇੱਕ ਟੀਚਰ ਔਰਤ ਨੂੰ ਇਹ ਵਾਰੀ-ਵਾਰੀ ਭੰਡੀ ਜਾਂਦਾ? ਆਪ ਇਹ ਬਣਦਾ ਵੀ ਮੈਂ ਬਾਹਲਾ ਪਤਾ ਨਹੀਂ ਕੀ ਬਣ ਗਿਆ, ਹੀਰੋ ਬਣ ਗਿਆ ਇਹ, ਵੀ ਫਿਲਮਾਂ ਵਾਲੇ ਲਿਜਾਣਗੇ ਜਾਂ ਇਹਨੂੰ ਬਿੱਗ ਬੌਸ ਚ ਲਿਜਾਣਗੇ, ਇਹਨੂੰ ਪਤਾ ਨਹੀਂ ਕੀ ਚਾਹੁੰਦਾ ਇਹ ਵੀ ਵਾਰੀ-ਵਾਰੀ ਉਹਨੂੰ ਤੂੰ ਪਸ਼ੂ ਪਾਲਦਾ, ਤੂੰ ਪਸ਼ੂ ਪਾਲੀ ਚੱਲ, ਤੂੰ ਦੱਸ ਉਹ ਟੀਚਰ ਆ, ਉਹਨੂੰ ਤੂੰ ਮਾੜਾ, ਉਹਨੂੰ ਨੀਚਾ ਦਿਖਾਉਣਾ ਵਿਚਾਰੀ ਨੂੰ ਵਾਰੀ-ਵਾਰੀ, ਇੱਕ ਔਰਤ ਨੂੰ ਜਿਹੜੀ ਤੇਰੇ ਨਾਲ ਜ਼ਿੰਦਗੀ ਕੱਟੀ ਜਾਂਦੀ ਹੈ, ਜਿਹੜੀ ਤੇਰੇ ਬੱਚਿਆਂ ਦੀ ਮਾਂ ਏ, ਹਨਾ, ਇੰਨੇ ਸਾਲ ਤੇਰੇ ਨਾਲ ਕੱਟ ਲਏ ਉਹਨੇ, ਉਹਨੂੰ ਤੂੰ ਵਾਰੀ-ਵਾਰੀ ਯਾਰ ਹਰੇਕ ਵੀਡੀਓ 'ਚ ਕਿਉਂ ਨਿੰਦੀ ਜਾਂਦਾ, ਉਹਨੂੰ ਕਿਉਂ ਨੀਵਾਂ ਦਿਖਾਉਣਾ ਏ? ਇਹ ਗੱਲ ਜੱਚਦੀ ਨਹੀਂ ਇਹਦੇ ਮੂੰਹੋਂ। ਜਿਹੜਾ ਬੰਦਾ ਸੋਸ਼ਲ ਮੀਡੀਆ ਦੇ ਵਿੱਚ ਰਹਿੰਦਾ, ਸਾਰਾ ਦਿਨ ਵੀਡੀਓ ਪਾਉਂਦਾ, ਉਹਨੂੰ ਆਪਦੇ ਘਰ ਵਾਲੀ ਨੂੰ ਇੱਦਾਂ ਨਹੀਂ ਭੰਡਣਾ ਚਾਹੀਦਾ। ਆਪਾਂ ਸਿਰਫ ਇਹੀ ਗੱਲ ਕਰਦੇ ਹਾਂ ਬਈ ਆਪਾਂ ਕੋਈ ਫੈਸਲਾ ਨਹੀਂ ਲੈਂਦੇ। ਤੁਹਾਨੂੰ ਇੱਕ ਹੋਰ ਵੀਡੀਓ ਦਿਖਾਉਣਾ ਮਿੱਤਰੋ, ਇਹ ਵੀਡੀਓ ਵੀ ਦੇਖੋ। ਵੀਡੀਓ 'ਚ ਇਹਨੇ ਆਪਦੇ ਆਪ ਨੂੰ ਮਤਲਬ ਵੱਡਾ ਦਿਖਾਇਆ ਤੇ ਆਪਦੇ ਘਰ ਵਾਲੀ ਨੂੰ ਭੰਡਿਆ, ਇਹਨੇ ਨੀਵਾਂ ਦਿਖਾਇਆ। ਹੁਣ ਤੁਸੀਂ ਦੇਖ ਲਓ ਵੀ ਇਹ ਤੋਂ ਇੱਕ ਬੈਟ ਨਹੀਂ ਫੜਿਆ ਗਿਆ, ਇੱਕ ਤੋਂ ਬਾਲ ਦਾ ਸਾਹਮਣਾ ਨਹੀਂ ਹੋਇਆ। ਇਹਨੂੰ ਬਠਿੰਡੇ ਉੱਥੇ ਟੂਰਨਾਮੈਂਟ ਸੀ ਕੋਈ ਬਠਿੰਡੇ ਨੇੜੇ, ਉੱਥੇ ਬੁਲਾਇਆ ਗਿਆ, ਇਸ ਵੀਡੀਓ 'ਚ ਦੱਸਿਆ, ਤੇ ਉੱਥੇ ਇਹਨੂੰ ਸਨਮਾਨਿਤ ਵੀ ਕਰਿਆ ਜਿਵੇਂ ਇਹਨੂੰ ਕਰਦੇ ਹੁੰਦੇ ਆ। ਕੋਈ ਸਨਮਾਨਿਤ ਕਰਨ ਵਾਲੀ ਇਹਦੇ 'ਚ ਕੋਈ ਗੱਲ ਮੈਨੂੰ ਨਹੀਂ ਲੱਗੀ ਭਰਾਵੋ, ਜੇ ਤੁਹਾਨੂੰ ਲੱਗੀ ਹੈ ਤਾਂ ਮੁਬਾਰਕ। ਮੈਨੂੰ ਇਹਦੇ ਵਿੱਚ ਸਨਮਾਨਿਤ ਕਰਨ ਵਾਲੀ ਇਹਦੀ ਅਕਲ ਪਸ਼ੂਆਂ ਵਾਲੀ ਇਹਦੀ ਅਕਲ ਆ। ਮੈਨੂੰ ਨਹੀਂ ਲੱਗੀ ਵੀ ਇਹਦੀ ਕੋਈ ਭੋਰਾ ਵੀ ਅਕਲ ਆ ਇਹਨੂੰ ਬੋਲਣ ਦੀ ਜਾਂ ਮੀਡੀਆ ਤੇ ਜਾਂ ਕਿਤੇ ਵੀ ਬੋਲਣ ਦੀ। ਤੇ ਦੇਖ ਹੀ ਲਿਆ ਤੁਸੀਂ, ਤੇ ਆਹ ਦੇਖ ਲਓ ਤੁਸੀਂ, ਇਹ ਉਸ ਔਰਤ ਨੂੰ ਕਹਿ ਰਿਹਾ ਵੀ ਇਹਦਾ ਪਿੱਛਾ ਇੱਧਰ ਨੂੰ ਜਾਂਦਾ, ਅੱਗਾ ਇੱਧਰ ਨੂੰ ਜਾਂਦਾ, ਖੜਕ ਗਈ ਜਾਂ ਬੁੜੀ ਹੋ ਗਈ ਜਾਂ ਕੁਛ ਵੀ ਕਹਿ ਰਿਹਾ ਹਨਾ ਵਿਚਾਰੀ ਨੂੰ, ਤੇ ਜਿਹੜੀ ਕਿ ਕਿਤੇ ਕਿਤੇ ਸਾਹਮਣੇ ਹੀ ਨਹੀਂ ਆਈ, ਜਿਹੜੀ ਮੀਡੀਆ 'ਚ ਨਹੀਂ ਆਈ। ਹਾਲਾਂਕਿ ਉਹਨੂੰ ਆ ਕੇ ਇਹਦੀ ਜਲੂਸ ਇਹਦਾ ਕੱਢਣਾ ਚਾਹੀਦਾ, ਵੈਸੇ ਵੀ ਨਿਕਲਿਆ ਹੀ ਪਿਆ, ਸਾਰਿਆਂ ਨੂੰ ਦਿਸੀ ਜਾਂਦਾ। ਤੇ ਹੁਣ ਤੁਸੀਂ ਦੇਖ ਲਓ ਵੀ ਉਹਨੂੰ ਤਾਂ ਇਹ ਭੰਡੀ ਜਾਂਦਾ, ਉਹਨੂੰ ਤਾਂ ਇਹ ਨੀਵਾਂ ਦਿਖਾਈ ਜਾਂਦਾ, ਤੇ ਆਪ ਕੀ ਆ? ਆਪ ਇਹ ਤੋਂ ਇੱਕ ਬਾਲ ਦਾ ਸਾਹਮਣਾ ਨਹੀਂ ਕਰਿਆ ਗਿਆ, ਜਿਹੜਾ ਬੱਚਾ ਵੀ ਕਰ ਲੈਂਦਾ, ਦਸ ਸਾਲ ਦਾ ਬੱਚਾ ਵੀ ਬੈਟ ਚਲਾ ਲੈਂਦਾ, ਇਸ ਬੰਦੇ ਤੋਂ ਬੈਟ ਨਹੀਂ ਚੱਲਿਆ। ਦੇਖ ਲਓ ਤੁਸੀਂ ਵੀ ਇੱਕ ਬੈਟ ਚਲਾਉਂਦਾ ਹੀ ਇਹ ਮਤਲਬ ਇਦਾਂ ਪਲਟ ਗਿਆ ਜਿਵੇਂ ਕੋਈ ਫੁੱਲਿਆ ਵਾ ਡੱਡੂ ਪਲਟਦਾ ਹੁੰਦਾ, ਮੰਨ ਲਓ ਡੱਡੂ ਵਰਗਾ ਤਾਂ ਹੈਗਾ ਹੀ ਆ ਇਹ। ਤੇ ਇਹ ਗੱਲ ਚੰਗੀ ਨਹੀਂ ਲੱਗੀ ਭਰਾਵੋ ਆਪਾਂ ਨੂੰ ਵੀ ਜਿਹੜਾ ਇਹ ਹਰ ਵੀਡੀਓ 'ਚ ਆਪਦੇ ਘਰ ਵਾਲੀ ਨੂੰ ਮਾੜਾ ਦਿਖਾਉਂਦਾ। ਬਸ ਗੱਲ ਹੋਰ ਕੋਈ ਨਹੀਂ, ਹੋਰ ਤਾਂ ਚਲੋ ਜੋ ਇਹਦੀ ਅਕਲ ਆ ਵਰਤੀ ਜਾਂਦਾ। ਪਹਿਲੀ ਵੀਡੀਓ 'ਚ ਵੀ ਆਪਾਂ ਇਹੀ ਕਿਹਾ ਸੀ ਤੇ ਬਹੁਤ ਵੀਰ ਕਹਿੰਦੇ ਸੀਗੇ ਯਾਰ ਵੀ ਇਹ ਗਲਤ ਆ ਇਦਾਂ ਵੀ। ਇੱਕ ਮੈਂ ਹੋਰ ਗੱਲ ਕਰਦਾ ਭਰਾਵੋ, ਬੇਨਤੀ ਕਰਦਾ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਪਰ ਗਾਲ ਨਾ ਕੱਢਿਓ ਵੀਡੀਓ 'ਚ ਇਸ ਬੰਦੇ ਨੂੰ ਤੁਸੀਂ। ਆਪਾਂ ਗਾਲ ਨਹੀਂ ਕੱਢਣੀ ਹੁੰਦੀ, ਆਪਾਂ ਜੇ ਟਰੋਲ ਕਰਦੇ ਆ ਤਾਂ ਕੋਈ ਨਾ ਕੋਈ ਆਪੇ ਅਗਲਾ ਸੁਧਰ ਜਾਂਦਾ। ਇਹ ਵੀਡੀਓ ਪਾਉਣ ਦਾ ਮਕਸਦ ਆਪਣਾ ਇਹੀ ਹੁੰਦਾ, ਜਿਹੜੀਆਂ ਆਪਾਂ ਵੀਡੀਓ ਪਹਿਲਾਂ ਪਾਈਆਂ ਸੀਗੀਆਂ, ਗਰੀਬ ਬੰਦਾ ਗਰੀਬੀ ਦਿਖਾਉਂਦਾ ਸੀ, ਹੁਣ ਉਹਨੇ ਸਹੁੰ ਪਾਤੀ ਵੀ ਮੈਂ ਗਰੀਬੀ ਨਹੀਂ ਦਿਖਾਊਂਗਾ ਵੀਡੀਓ 'ਚ ਕਿਸੇ 'ਚ ਵੀ, ਵੀ ਇਦਾਂ ਵਧੀਆ ਵੀਡੀਓ ਪਾਇਆ ਕਰੂੰਗਾ। ਚੰਗੀ ਗੱਲ ਹੋਈ ਕਿ ਮਾੜੀ ਹੋ, ਇਹ ਦੱਸੋ ਤੁਸੀਂ ਵੀ। ਉਹ ਆਪਾਂ ਨੂੰ ਸਾਰੇ ਉਹਨੂੰ ਗਾਲਾਂ ਵੀ ਕੱਢਦੇ ਸੀਗੇ ਵੀਡੀਓ 'ਚ, ਪਰ ਮੈਂ ਇਹ ਕਹਿੰਦਾ ਵੀ ਗਾਲ ਨਹੀਂ ਕੱਢਣੀ ਚਾਹੀਦੀ। ਇਦਾਂ ਤੁਸੀਂ ਵੀਡੀਓ ਪਾ ਕੇ ਅਗਲੇ ਨੂੰ ਕਹਿ ਸਕਦੇ ਆ ਯਾਰ ਵੀ ਆਹ ਤੇਰੀ ਗੱਲ ਗਲਤ ਹੈ, ਤੂੰ ਇਹ ਸੁਧਾਰ ਲਿਆ ਇਹਦੇ ਵਿੱਚ। ਮੈਂ ਵੀ ਆਪਦੀ ਵੀਡੀਓ 'ਚ ਇਹੀ ਕਹਿੰਦਾ ਸੀਗਾ ਵੀ ਯਾਰ ਬਾਈ ਤੂੰ ਗਰੀਬੀ ਬਾਰੇ ਵੀਡੀਓ ਨਾ ਪਾ, ਹੁਣ ਤੂੰ ਮਸ਼ਹੂਰ ਹੋ ਗਿਆ, ਫੇਮਸ ਹੋ ਗਿਆ, ਹੁਣ ਤੂੰ ਹੋਰ ਚੰਗੀਆਂ ਵੀਡੀਓ ਪਾਏਗਾ, ਲੋਕ ਤੇਰੀਆਂ ਉਹ ਵੀ ਵੇਖਣਗੇ। ਇਹ ਗੱਲ ਕਰਦੇ ਸੀ। ਹੁਣ ਇਹਨੂੰ ਵੀ ਆਪਾਂ ਇਹੀ ਕਹਿੰਦੇ ਆ ਵੀ ਜੇ ਚੰਗੀਆਂ ਵੀਡੀਓ ਪਾਊਗਾ ਤਾਂ ਉਹ ਵੀ ਦੇਖਣਗੇ ਹੀ ਲੋਕ, ਇਹ ਬੰਦਾ ਫੇਮਸ ਤਾਂ ਹੋਇਆ ਬਈ ਹੈ। ਤੇ ਇਹ ਗੱਲ ਕਰਦੇ ਆ ਭਰਾਵੋ, ਧੰਨਵਾਦ ਸਾਰਿਆਂ ਦਾ, ਵੀਡੀਓ ਜ਼ਰੂਰ ਸ਼ੇਅਰ ਕਰਿਓ।